ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਮੇਰੇ YouTube channel Avleen Study ਵਿੱਚ। ਤੇ ਅੱਜ ਮੈਂ ਅਗਲੇ ਪ੍ਰਸ਼ਨ ਤੁਹਾਡੇ ਨਾਲ ਸਾਂਝੇ ਕਰਾਂਗਾ। ਪਹਿਲਾਂ 70 ਪ੍ਰਸ਼ਨ ਹੋ ਚੁੱਕੇ ਨੇ ਤੇ 30 ਪ੍ਰਸ਼ਨ ਹੋਰ। ਤੇ ਜਿਵੇਂ ਹੀ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਸੁਣਨ ਨੂੰ ਮਿਲ ਰਿਹਾ ਹੈ ਕਿ ਲੈਕਚਰਰ ਦੀ ਵੈਕੈਂਸੀ ਕਦੇ ਵੀ ਆ ਸਕਦੀ ਆ, ਸੋ ਤੁਸੀਂ ਆਪਣੀ ਤਿਆਰੀ ਕੰਟੀਨਿਊ ਰੱਖਿਓ, ਕਿਉਂਕਿ ਸਮੇਂ ਆਉਣ 'ਤੇ ਤਿਆਰੀ ਨਹੀਂ ਹੋ ਸਕਦੀ। ਇਹ ਜੇ ਪਹਿਲਾਂ ਹੀ ਤਿਆਰੀ ਕਰਦੇ ਰਹਾਂਗੇ ਤਾਂ ਜਾ ਕੇ ਅੱਗੇ ਜਾ ਕੇ ਅਸੀਂ ਐਗਜ਼ਾਮ ਕਰੈਕ ਕਰ ਪਾਵਾਂਗੇ। ਸੋ ਅੱਜ ਜੋ ਪ੍ਰਸ਼ਨ ਨੇ ਪੰਜਾਬੀ ਲਿਟਰੇਚਰ ਨਾਲ ਹੀ ਨੇ ਸੰਬੰਧਿਤ। ਸੋ ਅਗਲਾ ਪ੍ਰਸ਼ਨ ਜੋ ਮੈਂ ਸਾਂਝਾ ਕਰਾਂਗਾ ਤੁਹਾਡੇ ਨਾਲ, ਮੇਰੇ ਜਾਣ ਮਗਰੋਂ ਪਾਤਰ ਪੰਜਾਬੀ ਕਾਵਿ ਦੀ ਮਿਸਾਲ ਜਗਾ ਕੇ ਰੱਖੇਗਾ, ਇਹ ਸ਼ਬਦ ਕਿਸ ਨੇ ਕਿਹਾ? ਆਪਸ਼ਨ ਹੈ ਪੂਰਨ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਬਾਵਾ ਬਲਵੰਤ, ਪ੍ਰੋਫੈਸਰ ਮੋਹਨ ਸਿੰਘ। ਜਿਹੜੇ ਬੱਚਿਆਂ ਨੇ ਆਪਸ਼ਨ ਡੀ ਸੋਚੀ ਉਹ ਬਿਲਕੁਲ ਸਹੀ ਆ। ਮੋਹਨ ਸਿੰਘ ਨੇ ਕਿਹਾ ਸੀਗਾ ਕਿ ਮੇਰੇ ਜਾਣ ਮਗਰੋਂ ਪਾਤਰ ਪੰਜਾਬੀ ਕਾਵਿ ਦੀ ਮਿਸਾਲ ਜਗਾ ਕੇ ਰੱਖੇਗਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਮਹਿੰਦਰ ਸਿੰਘ ਰੰਧਾਵਾ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਸ ਨੇ ਕਿਹਾ ਹੈ? ਛੇਵੇਂ ਦਰਿਆ ਦੇ ਪ੍ਰਸ਼ਨ ਪਹਿਲਾਂ ਵੀ ਦੋ ਤੁਹਾਡੇ ਦਿਮਾਗ 'ਚ ਘੁੰਮ ਰਹੇ ਹੋਣੇ ਆ। ਇੱਕ ਪ੍ਰੋਫੈਸਰ ਪੂਰਨ ਸਿੰਘ ਨੂੰ ਕਿਹਾ ਹੋਇਆ ਵਾ, ਉਹਨਾਂ ਨੂੰ ਤਾਂ ਕਿਹਾ ਹੀ ਜਾਂਦਾ ਛੇਵਾਂ ਦਰਿਆ ਇਹ, ਪਰ ਕਿਸੇ ਸਪੈਸ਼ਲ ਕਿਸੇ ਬੰਦੇ ਨੇ ਕਿਹਾ ਹੋਇਆ, ਕਿਸੇ ਪਰਸਨ, ਇੱਕ ਪਰਸਨ ਨੇ ਕਿਹਾ ਹੋਇਆ, ਕਰਤਾਰ ਸਿੰਘ ਦੁੱਗਲ ਇਹਦਾ ਸਹੀ ਆਨਸਰ ਆ ਇਹ ਪ੍ਰਸ਼ਨ ਦਾ। ਤੇ ਬਾਕੀ ਭਾਈ ਵੀਰ ਸਿੰਘ ਨੂੰ ਵੀ ਕਿਹਾ ਹੋਇਆ ਛੇਵਾਂ ਦਰਿਆ, ਉਹ ਵੈਸੇ ਬੱਚਿਆਂ ਨੇ ਪੜ੍ਹਿਆ ਹੀ ਹੋਣਾ ਵਾ। ਸੋ ਮਹਿੰਦਰ ਸਿੰਘ ਰੰਧਾਵਾ ਨੂੰ ਛੇਵਾਂ ਦਰਿਆ ਕਿਹਾ ਹੋਇਆ ਕਰਤਾਰ ਸਿੰਘ ਦੁੱਗਲ ਨੇ। 73ਵਾਂ ਪ੍ਰਸ਼ਨ ਹੈ, MS Randhawa ਨੂੰ ਪੰਜਾਬੀ ਕਲਚਰ ਦਾ ਸ਼ਾਹਜਹਾਂ ਕਿਸ ਨੇ ਕਿਹਾ? ਆਪਸ਼ਨ ਊੜਾ ਪ੍ਰੀਤਮ ਸਿੰਘ, ਆੜਾ ਰਾਮ ਸਰੂਪ ਅਨਖੀ, ਈੜੀ ਬਲਵੰਤ ਗਾਰਗੀ, ਸੱਸਾ ਧਰਮਪਾਲ ਸਿੰਘ। ਜਿਹੜੇ ਵਿਦਿਆਰਥੀਆਂ ਨੇ ਆਪਸ਼ਨ ਤੀਜੀ ਬਲਵੰਤ ਗਾਰਗੀ ਸਿਲੈਕਟ ਕੀਤਾ ਹੈ, ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਰੰਧਾਵਾ ਨੂੰ ਦੁਆਬੇ ਦਾ ਪੰਜਾਬੀ ਚੋਂ ਕਿਸ ਨੇ ਕਿਹਾ ਹੈ? ਆਪਸ਼ਨ ਵਰਿਆਮ ਸਿੰਘ ਸੰਧੂ, ਅਜੀਤ ਕੌਰ, ਦਲੀਪ ਕੌਰ ਟਿਵਾਣਾ ਤੇ ਜੋ ਲਾਸਟ ਆਪਸ਼ਨ ਆ ਸੁਜਾਨ ਸਿੰਘ। ਜਿਹੜੇ ਵਿਦਿਆਰਥੀਆਂ ਨੇ ਆਪਸ਼ਨ ਤੀਜੀ ਸਿਲੈਕਟ ਕੀਤੀ ਹੈ ਦਲੀਪ ਕੌਰ ਟਿਵਾਣਾ, ਉਹ ਬਿਲਕੁਲ ਹੀ ਸਹੀ ਹੈ। ਵਲ ਛਲ ਰਹਿਤ ਧੀ ਗੰਗਾ ਜਲ ਵਰਗੀ ਦਲੀਪ ਕੌਰ ਟਿਵਾਣਾ ਨੂੰ ਕਿਸਨੇ ਕਿਹਾ? ਆਪਸ਼ਨ ਹੈ ਦਾਦੀ ਨੇ, ਮਾਮੀ ਨੇ, ਚਾਚੀ ਨੇ ਜਾਂ ਨਾਨੀ ਨੇ। ਜਿਹੜੇ ਵਿਦਿਆਰਥੀਆਂ ਨੇ ਪਹਿਲੀ ਆਪਸ਼ਨ ਸਿਲੈਕਟ ਕੀਤੀ ਹੈ ਬਿਲਕੁਲ ਸਹੀ ਹੈ ਉਹ। ਦਲੀਪ ਕੌਰ ਟਿਵਾਣਾ ਨੇ ਕਿਸ ਨੂੰ ਅਮੀਰ ਘਰ ਦੀ ਗਰੀਬ ਔਰਤ ਕਿਹਾ? ਪਹਿਲੀ ਆਪਸ਼ਨ ਜੋ ਹੈ ਉਹ ਦਾਦੀ ਨੂੰ, ਮਾਮੀ ਨੂੰ ਕਿਹਾ ਜਾਂ ਭੂਆ ਨੂੰ ਕਿਹਾ ਜਾਂ ਫਿਰ ਨਾਨੀ ਨੂੰ ਕਿਹਾ। ਅਮੀਰ ਘਰ ਦੀ ਗਰੀਬ ਔਰਤ। ਸੋ ਇਹਦਾ ਆਨਸਰ ਬੱਚਿਓ ਹੈ ਪਹਿਲਾ ਦਾਦੀ ਨੂੰ।
ਵਧਾਂਗੇ ਅਗਲੇ ਪ੍ਰਸ਼ਨ ਵੱਲ। ਅੰਮ੍ਰਿਤਾ ਪ੍ਰੀਤਮ ਨੇ ਆਪਣੀ ਸਵੈ ਜੀਵਨੀ ਵਿੱਚ ਦੁਧੀਆ ਬੱਦਲ ਕਿਸ ਨੂੰ ਕਿਹਾ? ਆਪਸ਼ਨ ਊੜਾ ਹੈ ਭਾਈ ਵੀਰ ਸਿੰਘ, ਆੜਾ ਗੁਰਬਖਸ਼ ਸਿੰਘ, ਈੜੀ ਇਮਰੋਜ਼ ਤੇ ਸੱਸਾ ਸਾਹਿਰ ਲੁਧਿਆਣਵੀ। ਤੇ ਇਹਦੇ ਵਿੱਚ ਜੋ ਸਹੀ ਆਪਸ਼ਨ ਹੈ ਉਹ ਹੈ ਇਮਰੋਜ਼। ਆਪਣੀ ਸਵੈ ਜੀਵਨੀ ਵਿੱਚ ਇਮਰੋਜ਼ ਨੂੰ ਦੁਧੀਆ ਬੱਦਲ ਕਿਹਾ ਸੀ ਅੰਮ੍ਰਿਤਾ ਪ੍ਰੀਤਮ ਨੇ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਅੰਮ੍ਰਿਤਾ ਪ੍ਰੀਤਮ ਇੱਕ ਪਰੀ ਕਥਾ ਹੈ ਕਿਸ ਨੇ ਕਿਹਾ? ਬਰਿਆਮ ਸੰਧੂ ਨੇ ਕਿਹਾ, ਅਜੀਤ ਕੌਰ ਨੇ, ਦਲੀਪ ਕੌਰ ਟਿਵਾਣਾ ਨੇ ਕਿਹਾ ਅੰਮ੍ਰਿਤਾ ਪ੍ਰੀਤਮ ਨੂੰ, ਜਾਂ ਫਿਰ ਸੁਜਾਨ ਸਿੰਘ ਨੇ ਕਿਹਾ। ਜਿਹੜੇ ਵਿਦਿਆਰਥੀਆਂ ਨੇ ਆਪਸ਼ਨ ਤੀਜੀ ਸਿਲੈਕਟ ਕੀਤੀ ਹੈ ਦਲੀਪ ਕੌਰ ਟਿਵਾਣਾ, ਉਹ ਬਿਲਕੁਲ ਹੀ ਸਹੀ ਹੈ। ਦਲੀਪ ਕੌਰ ਟਿਵਾਣਾ ਨੇ ਅੰਮ੍ਰਿਤਾ ਪ੍ਰੀਤਮ ਨੂੰ ਇੱਕ ਪਰੀ ਕਥਾ ਕਿਹਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਅੰਮ੍ਰਿਤਾ ਪ੍ਰੀਤਮ ਨੂੰ ਕਾਮ ਦੀ ਕੀੜੀ ਕਿਸ ਨੇ ਕਿਹਾ? ਇਹ ਪ੍ਰਸ਼ਨ ਵੈਸੇ ਕਾਫੀ ਦੇਖਿਆ ਗਿਆ ਹੋਊ ਬੱਚਿਆਂ ਨੂੰ। ਊੜਾ ਪ੍ਰੇਮ ਪ੍ਰਕਾਸ਼, ਆੜਾ ਕਾਹਨ ਸਿੰਘ ਨਾਭਾ, ਈੜੀ ਕਿਰਪਾਲ ਸਿੰਘ ਕਸੇਲ, ਸੱਸਾ ਮੋਹਨ ਸਿੰਘ ਦੀਵਾਨਾ। ਇਹਦੇ ਵਿੱਚ ਜਿਹੜੀ ਸਹੀ ਆਪਸ਼ਨ ਆ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿਰਪਾਲ ਸਿੰਘ ਕਸੇਲ ਇਹਦੀ ਸਹੀ ਆਪਸ਼ਨ ਆ। ਉਹਨਾਂ ਨੇ ਇਹਨੂੰ ਕਾਮ ਦੀ ਕੀੜੀ ਕਿਹਾ ਸੀ ਅੰਮ੍ਰਿਤਾ ਪ੍ਰੀਤਮ ਨੂੰ। ਸਵੈ ਜੀਵਨੀ ਨੂੰ ਯਥਾਰਥ ਤੋਂ ਯਥਾਰਥ ਦਾ ਸਫ਼ਰ ਕਿਸ ਨੇ ਆਖਿਆ? ਊੜਾ ਸ਼ਿਵ ਕੁਮਾਰ ਬਟਾਲਵੀ, ਆੜਾ ਰਾਮ ਸਰੂਪ ਅਨਖੀ, ਈੜੀ ਅੰਮ੍ਰਿਤਾ ਪ੍ਰੀਤਮ, ਸੱਸਾ ਪੂਰਨ ਸਿੰਘ। ਇਹਦੇ ਵਿੱਚ ਜੋ ਸਹੀ ਆਪਸ਼ਨ ਆ ਉਹ ਈੜੀ ਹੈ, ਅੰਮ੍ਰਿਤਾ ਪ੍ਰੀਤਮ। ਅਗਲੇ ਪ੍ਰਸ਼ਨ ਵੱਲ ਵਧਾਂਗੇ। ਸਵੈ ਜੀਵਨੀ ਨੂੰ ਯਥਾਰਥ ਤੋਂ ਯਥਾਰਥ ਦਾ ਸਫ਼ਰ ਕਿਸ ਨੇ ਕਿਹਾ? ਉਹ ਅੰਮ੍ਰਿਤਾ ਪ੍ਰੀਤਮ, ਸੌਰੀ ਇਹ ਹੋ ਗਿਆ ਸੀਗਾ। ਸੋ ਅਗਲੇ ਵੱਲ ਵਧਾਂਗੇ ਪ੍ਰਸ਼ਨ ਵੱਲ। ਮੈਂ ਤੈਨੂੰ ਇਹ ਕਹਿਣ ਆਇਆ ਹਾਂ ਕਿ ਤੂੰ ਲਿਖਣਾ ਨਾ ਛੱਡੀਂ, ਇਹ ਸ਼ਬਦ ਜਸਵੰਤ ਸਿੰਘ ਕੰਵਲ ਨੂੰ ਕਿਸ ਨੇ ਕਹੇ? ਗੁਰਮੁਖ ਸਿੰਘ ਮੁਸਾਫਰ ਸਿੰਘ ਨੇ, ਸੰਤ ਸਿੰਘ ਸੇਖੋਂ ਨੇ, ਬਲਵੰਤ ਗਾਰਗੀ ਨੇ ਜਾਂ ਨਾਨਕ ਸਿੰਘ ਨੇ? ਇਹਦਾ ਸਹੀ ਆਪਸ਼ਨ ਹੈ ਡੀ ਸੱਸਾ ਆਪਸ਼ਨ ਜੋ ਹੈ ਨਾਨਕ ਸਿੰਘ। ਉਹਨਾਂ ਨੇ ਕਿਹਾ ਸੀ ਕਿ ਜਸਵੰਤ ਸਿੰਘ ਕੰਵਲ ਨੂੰ ਕਿ ਤੂੰ ਮੈਂ ਲਿਖਣਾ ਨਾ ਛੱਡੀਂ, ਮੈਂ ਤੈਨੂੰ ਇਹੋ ਹੀ ਕਹਿਣ ਆਇਆ। ਗੁਰਦਿਆਲ ਸਿੰਘ ਨੂੰ ਉੱਤਮ ਫਿਲਾਸਫਰ ਗਲਪਕਾਰ ਕਿਸ ਨੇ ਕਿਹਾ? ਆਚਾਰੀਆ ਰਾਮਚੰਦਰ ਸ਼ੁਕਲ, ਬਿਹਾਰੀ ਲਾਲ ਪੁਰੀ, ਟੀ.ਆਰ. ਵਿਨੋਦ, ਸ਼ਰਧਾ ਰਾਮ ਫਿਲੌਰੀ। ਇਹਦੇ ਵਿੱਚ ਜਿਹੜੀ ਤੀਜੀ ਆਪਸ਼ਨ ਹੈ ਟੀ.ਆਰ. ਵਿਨੋਦ ਬਿਲਕੁਲ ਸਹੀ ਹੈ। ਕਿਸਨੇ ਕਿਹਾ ਗੁਰਦਿਆਲ ਸਿੰਘ ਸਾਡੇ ਸਮਿਆਂ ਦੇ ਬਹੁਤ ਵੱਡੇ ਲੇਖਕ ਹਨ? ਕਿਰਪਾਲ ਸਿੰਘ ਕਸੇਲ ਨੇ, ਗੁਰਸ਼ਰਨ ਸਿੰਘ ਨੇ, ਹਰਚੰਦ ਸਿੰਘ ਨੇ ਜਾਂ ਮੋਹਨ ਸਿੰਘ ਦੀਵਾਨਾ ਨੇ? ਜਿਹੜੇ ਵਿਦਿਆਰਥੀਆਂ ਨੇ ਦੂਜੀ ਆਪਸ਼ਨ ਗੁਰਸ਼ਰਨ ਸਿੰਘ ਸਿਲੈਕਟ ਕੀਤੀ ਹੈ, ਉਹ ਬਿਲਕੁਲ ਹੀ ਸਹੀ ਹੈ। ਗੁਰਸ਼ਰਨ ਸਿੰਘ ਨੇ ਗੁਰਦਿਆਲ ਸਿੰਘ ਨੂੰ ਕਿਹਾ ਸੀ ਕਿ ਸਾਡੇ ਸਮਿਆਂ ਦੇ ਬਹੁਤ ਵੱਡੇ ਲੇਖਕ ਹਨ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪੰਜਾਬ ਦਾ ਮੁਨਸ਼ੀ ਪ੍ਰੇਮਚੰਦ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬ ਦਾ ਮੁਨਸ਼ੀ ਪ੍ਰੇਮਚੰਦ ਦੱਸਾਂਗੇ, ਪਰ ਆਪਸ਼ਨ ਤੁਹਾਨੂੰ ਦੱਸ ਦਿੰਦਾ: ਬਲਵੰਤ ਗਾਰਗੀ, ਨਾਨਕ ਸਿੰਘ, ਭਾਈ ਵੀਰ ਸਿੰਘ ਤੇ ਗੁਰਬਖਸ਼ ਸਿੰਘ। ਜਿਹੜੇ ਵਿਦਿਆਰਥੀਆਂ ਨੇ ਦੂਜੀ ਆਪਸ਼ਨ ਸਿਲੈਕਟ ਕੀਤੀ ਆ, ਨਾਨਕ ਸਿੰਘ, ਉਹ ਬਿਲਕੁਲ ਕਰੈਕਟ ਹੈ। ਪੰਜਾਬ ਦਾ ਮੁੰਸ਼ੀ ਪ੍ਰੇਮਚੰਦ ਕਿਸ ਨੂੰ ਕਿਹਾ ਜਾਂਦਾ ਹੈ? ਸੋ ਮੈਂ ਆਪਸ਼ਨ ਦੱਸ ਹੀ ਚੁੱਕਿਆ, ਇਹਦਾ ਸਹੀ ਆਪਸ਼ਨ ਹੈ ਨਾਨਕ ਸਿੰਘ। ਮੁੰਸ਼ੀ ਪ੍ਰੇਮਚੰਦ ਨਾਨਕ ਸਿੰਘ ਨੂੰ ਕਿਹਾ ਗਿਆ ਹੈ। ਬਲਵੰਤ ਗਾਰਗੀ ਦੀ ਕਿਹੜੀ ਰਚਨਾ ਨੂੰ ਸਵੈ ਜੀਵਨੀ ਦੇ ਆਧਾਰਿਤ ਨਾਵਲ ਕਿਹਾ ਜਾ ਸਕਦਾ ਹੈ? ਆਪਸ਼ਨ ਹੈ ਕਾਸ਼ਨੀ ਵਿਹੜਾ, ਨੰਗੀ ਧੁੱਪ, ਤੀਜੀ ਆਪਸ਼ਨ ਕੱਕਾ ਰੇਤਾ ਤੇ ਚੌਥੀ ਆਪਸ਼ਨ ਲੋਹਾ ਕੁੱਟ। ਜਿਹੜੇ ਵਿਦਿਆਰਥੀਆਂ ਨੇ ਪਹਿਲਾ ਆਪਸ਼ਨ ਸਿਲੈਕਟ ਕੀਤਾ ਹੈ ਕਾਸ਼ਨੀ ਵਿਹੜਾ, ਉਹ ਬਿਲਕੁਲ ਸਹੀ ਹੈ। ਇਹ ਬਲਵੰਤ ਗਾਰਗੀ ਦੀ ਸਵੈ ਜੀਵਨੀ ਆਧਾਰਿਤ ਨਾਵਲ ਕਿਹਾ ਜਾ ਸਕਦਾ। ਪੁਆਧੀ ਨੂੰ ਪਹਾੜਾਂ ਦੇ ਪੈਰ ਦਾ ਦੇਸ਼ ਕਿਸਨੇ ਕਿਹਾ ਹੈ? ਆਪਸ਼ਨ ਹੈ ਤੁਹਾਡੇ ਅੱਗੇ ਪ੍ਰੇਮ ਪ੍ਰਕਾਸ਼, ਦੂਜੀ ਆਪਸ਼ਨ ਕਾਹਨ ਸਿੰਘ ਨਾਭਾ, ਤੀਜੀ ਆਪਸ਼ਨ ਕਿਰਪਾਲ ਸਿੰਘ ਕਸੇਲ, ਚੌਥੀ ਆਪਸ਼ਨ ਗੁਰਸ਼ਰਨ ਸਿੰਘ। ਜਿਹੜੇ ਵਿਦਿਆਰਥੀਆਂ ਨੇ ਕਾਹਨ ਸਿੰਘ ਨਾਭਾ ਸਿਲੈਕਟ ਕੀਤਾ ਹੈ, ਬਿਲਕੁਲ ਸਹੀ ਹੈ ਨਾ। ਕਾਹਨ ਸਿੰਘ ਨਾਭਾ ਨੇ ਪੁਆਧੀ ਨੂੰ ਪਹਾੜਾਂ ਦੇ ਪੈਰ ਦਾ ਦੇਸ਼ ਆਖਿਆ। ਪੰਜਾਬੀ ਰੰਗਮੰਚ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਨੇ ਪ੍ਰੇਮ ਪ੍ਰਕਾਸ਼, ਕਾਹਨ ਸਿੰਘ ਨਾਭਾ, ਕਿਰਪਾਲ ਸਿੰਘ ਕਸੇਲ ਤੇ ਗੁਰਸ਼ਰਨ ਸਿੰਘ। ਜਿਹੜੇ ਵਿਦਿਆਰਥੀਆਂ ਨੇ ਗੁਰਸ਼ਰਨ ਸਿੰਘ ਸਿਲੈਕਟ ਕੀਤਾ, ਬਿਲਕੁਲ ਹੀ ਸਹੀ ਹੈ। ਗੁਰਸ਼ਰਨ ਸਿੰਘ ਨੂੰ ਪੰਜਾਬੀ ਰੰਗਮੰਚ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ। ਪੰਜਾਬੀ ਨਾਟਕ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਗੁਰਸ਼ਰਨ ਸਿੰਘ ਨੂੰ, ਹਰਚਰਨ ਸਿੰਘ ਨੂੰ, ਮੋਹਨ ਸਿੰਘ ਦੀਵਾਨਾ ਨੂੰ, ਬ੍ਰਹਮ ਜਗਦੀਸ਼ ਨੂੰ। ਇਹ ਵਿਦਿਆਰਥੀਆਂ ਨੂੰ, ਮੋਸਟਲੀ ਵਿਦਿਆਰਥੀ ਨੂੰ ਆਉਂਦਾ ਹੋਏਗਾ। ਇਹਦੀ ਬੀ ਆਪਸ਼ਨ ਬਿਲਕੁਲ ਸਹੀ ਹੈ। ਹਰਚਰਨ ਸਿੰਘ ਨੂੰ ਪੰਜਾਬੀ ਨਾਟਕ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਹੜੇ ਨਾਟਕਕਾਰ ਦੇ ਨਾਟਕ ਖੇਡੇ ਘੱਟ ਅਤੇ ਪੜ੍ਹੇ ਜ਼ਿਆਦਾ ਗਏ ਹਨ? ਗੁਰਸ਼ਰਨ ਸਿੰਘ ਦੇ, ਸੰਤ ਸਿੰਘ ਸੇਖੋਂ ਦੇ, ਨੰਦਾ ਦੇ ਜਾਂ ਹਰਚਰਨ ਸਿੰਘ ਦੇ? ਕਿਸ ਦੇ ਨਾਟਕ ਖੇਡੇ ਘੱਟ ਤੇ ਪੜ੍ਹੇ ਲੋਕਾਂ ਦੁਆਰਾ ਜ਼ਿਆਦਾ ਗਏ ਨੇ? ਤੇ ਉਹ ਹੈ ਆਪਣੀ ਬੀ ਆਪਸ਼ਨ ਬਿਲਕੁਲ ਸਹੀ ਹੈ, ਸੰਤ ਸਿੰਘ ਸੇਖੋਂ ਦੇ। ਇਹਨਾਂ ਦੇ ਪੜ੍ਹੇ ਜ਼ਿਆਦਾ ਗਏ ਨੇ ਤੇ ਬਹੁਤ ਖੇਡੇ ਰੰਗਮੰਚ ਤੇ ਘੱਟ ਗਏ ਨੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਹਦੇ ਰੇਡੀਓ ਨਾਟਕ ਬਹੁਤ ਪ੍ਰਸਿੱਧ ਹੋਏ? ਸੰਤ ਸਿੰਘ ਸੇਖੋਂ ਦੇ, ਕਰਤਾਰ ਸਿੰਘ ਦੁੱਗਲ ਦੇ, ਨੰਦਾ ਦੇ ਜਾਂ ਫਿਰ ਹਰਚਰਨ ਸਿੰਘ ਦੇ? ਕਰਤਾਰ ਸਿੰਘ ਦੁੱਗਲ ਦੇ ਰੇਡੀਓ ਨਾਟਕ ਸਭ ਤੋਂ ਵੱਧ ਫੇਮਸ ਹੋਏ ਨੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪੰਜਾਬੀ ਨਾਟਕ ਨੂੰ ਪਿੰਡ ਦੇ ਪੱਧਰ ਤੱਕ ਲਿਜਾਣ ਵਾਲਾ ਨਾਟਕਕਾਰ ਕਿਹੜਾ ਹੈ? ਗੁਰਸ਼ਰਨ ਸਿੰਘ ਹੈ, ਸੰਤ ਸਿੰਘ ਹੈ, ਸੇਖੋਂ ਹੈ, ਕਰਤਾਰ ਸਿੰਘ ਦੁੱਗਲ ਹੈ ਜਾਂ ਨੰਦਾ ਹੈ? ਜਿਹੜੇ ਵਿਦਿਆਰਥੀਆਂ ਨੇ ਪਹਿਲਾਂ ਗੁਰਸ਼ਰਨ ਸਿੰਘ ਨੂੰ ਸਿਲੈਕਟ ਕੀਤਾ, ਬਿਲਕੁਲ ਸਹੀ ਹੈ। ਗੁਰਸ਼ਰਨ ਸਿੰਘ ਨੇ ਪੰਜਾਬੀ ਨਾਟਕ ਨੂੰ ਪਿੰਡ ਦੇ ਪੱਧਰ ਤੱਕ ਲਿਜਾਣ ਵਾਲਾ ਨਾਟਕਕਾਰ ਕਿਹਾ ਜਾਂਦਾ ਹੈ।
ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਹੜੇ ਨਾਟਕਕਾਰ ਦੀ ਪਤਨੀ ਨੇ ਸਭ ਤੋਂ ਪਹਿਲਾਂ ਰੰਗਮੰਚ 'ਤੇ ਅਦਾਕਾਰੀ ਦਿਖਾਈ? ਇਹ ਵੀ ਬੱਚਿਆਂ ਨੂੰ ਆਉਂਦਾ ਹੋਏਗਾ। ਸੰਤ ਸਿੰਘ ਸੇਖੋਂ, ਕਰਤਾਰ ਸਿੰਘ ਦੁੱਗਲ, ਨੰਦਾ ਜਾਂ ਹਰਚਰਨ ਸਿੰਘ। ਹਰਚਰਨ ਸਿੰਘ ਜੀ ਦੀ ਪਤਨੀ ਪਹਿਲੀ ਵਾਰੀ ਰੰਗਮੰਚ ਦੇ ਉੱਤੇ ਅਦਾਕਾਰੀ ਦਿਖਾਈ ਸੀ। ਵਧਾਂਗੇ ਅਗਲੇ ਪ੍ਰਸ਼ਨ। ਪੰਜਾਬੀ ਨਾਟਕ ਵਿੱਚ ਐਬਸਰਡ ਨਾਟਕ ਦਾ ਸੰਚਾਲਕ ਕੌਣ ਹੈ? ਕਰਤਾਰ ਸਿੰਘ ਦੁੱਗਲ, ਸੁਰਜੀਤ ਸੇਠੀ, ਨੰਦਾ ਜਾਂ ਹਰਚਰਨ ਸਿੰਘ। ਜਿਹੜੇ ਵਿਦਿਆਰਥੀਆਂ ਨੇ ਬੀ ਆਪਸ਼ਨ ਸਿਲੈਕਟ ਕੀਤੀ ਹੈ, ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਕਿਰਪਾਲ ਸਿੰਘ ਕਸੇਲ ਨੂੰ, ਗੁਰਸ਼ਰਨ ਸਿੰਘ ਨੂੰ, ਸੰਤ ਸਿੰਘ ਸੇਖੋਂ ਨੂੰ ਜਾਂ ਕਰਤਾਰ ਸਿੰਘ ਦੁੱਗਲ ਨੂੰ? ਜਿਹੜੇ ਵਿਦਿਆਰਥੀਆਂ ਨੇ ਸੀ ਆਪਸ਼ਨ ਸਿਲੈਕਟ ਕੀਤੀ ਹੈ, ਸੰਤ ਸੇਖੋਂ, ਬਿਲਕੁਲ ਸਹੀ ਹੈ। ਸੰਤ ਸਿੰਘ ਸੇਖੋਂ ਨੂੰ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਹਾ ਜਾਂਦਾ। ਹੁਣ ਬਾਬਾ ਬੋਹੜ ਕਾਫੀ ਹੋ ਗਿਆ ਹੈ। ਨਾਟਕ ਦੇ ਬਾਬਾ ਬੋਹੜ ਕਿਹਾ ਜਾਂਦਾ ਹਰਚਰਨ ਸਿੰਘ ਨੂੰ, ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਹਾ ਜਾਂਦਾ ਸੰਤ ਸਿੰਘ ਸੇਖੋਂ ਨੂੰ, ਪੰਜਾਬੀ ਰੰਗਮੰਚ ਦਾ ਬਾਬਾ ਬੋਹੜ ਕਿਹਾ ਜਾਂਦਾ ਗੁਰਸ਼ਰਨ ਸਿੰਘ ਨੂੰ। ਨੋਰਾ ਰਿਚਰਡ ਨੂੰ ਨਾਟਕ ਦੀ ਨੱਕੜ ਦਾਦੀ ਕਿਸ ਨੇ ਕਿਹਾ ਹੈ? ਆਪਸ਼ਨ ਹੈ ਗੁਰਮੁਖ ਸਿੰਘ ਮੁਸਾਫਿਰ, ਸੰਤ ਸਿੰਘ ਸੇਖੋਂ, ਬਲਵੰਤ ਗਾਰਗੀ ਜਾਂ ਨਾਨਕ ਸਿੰਘ। ਇਹਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਆਪਸ਼ਨ ਸੀ ਸਿਲੈਕਟ ਕੀਤੀ ਹੈ, ਬਿਲਕੁਲ ਸਹੀ ਹੈ। ਬਲਵੰਤ ਗਾਰਗੀ ਨੇ ਨੋਰਾ ਰਿਚਰਡ ਨੂੰ ਨਾਟਕ ਦੀ ਨੱਕੜ ਦਾਦੀ ਕਿਹਾ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸਵੈ ਜੀਵਨੀਆਂ ਤਾਂ ਬਹੁਤ ਪੜ੍ਹੀਆਂ ਨੇ, ਪਰ ਜਿੰਨਾ ਨੰਗਾ ਸੱਚ ਗਾਰਗੀ ਨੇ ਆਪਣੇ ਸਵੈ ਜੀਵਨੀ ਵਿੱਚ ਪੇਸ਼ ਕੀਤਾ ਹੈ, ਉਹ ਕੋਈ ਨਹੀਂ ਕਰ ਸਕਿਆ। ਇਹ ਕਿਸ ਨੇ ਕਿਹਾ ਹੈ? ਤੁਹਾਡੇ ਸਾਹਮਣੇ ਆਪਸ਼ਨ ਨੇ ਕਿਸ਼ਨ ਸਿੰਘ, ਗੁਰਮੁਖ ਸਿੰਘ ਮੁਸਾਫਿਰ, ਸੰਤ ਸਿੰਘ ਸੇਖੋਂ ਤੇ ਪ੍ਰਿੰਸੀਪਲ ਸਰਵਨ ਸਿੰਘ। ਪ੍ਰਿੰਸੀਪਲ ਸਰਵਨ ਸਿੰਘ ਬਿਲਕੁਲ ਹੀ ਸਹੀ ਆਪਸ਼ਨ ਹੈ ਇਸ ਵਿੱਚ। ਮੈਂ ਹਿੰਦੂ ਵੀ ਹਾਂ ਤੇ ਸਿੱਖ ਵੀ ਹਾਂ, ਇਹ ਕਿਸ ਨੇ ਕਿਹਾ ਹੈ? ਸੰਤ ਸਿੰਘ ਸੇਖੋਂ ਨੇ, ਪ੍ਰਿੰਸੀਪਲ ਸਰਵਨ ਸਿੰਘ ਨੇ, ਬਲਵੰਤ ਗਾਰਗੀ ਨੇ, ਨਾਨਕ ਸਿੰਘ ਨੇ। ਮੈਂ ਹਿੰਦੂ ਵੀ ਹਾਂ ਤੇ ਸਿੱਖ ਵੀ ਹਾਂ, ਇਹ ਕਿਸ ਨੇ ਕਿਹਾ? ਇਸ ਦੀ ਵੈਸੇ ਸਹੀ ਆਪਸ਼ਨ ਹੈ, ਸਾਰੀਆਂ ਆਪਸ਼ਨਾਂ ਹੀ ਮੈਨੂੰ ਜਿੱਥੇ ਤੱਕ ਲੱਗਦਾ ਠੀਕ ਨਹੀਂ ਹੈਗੀਆਂ। ਇਹ ਮੈਨੂੰ ਜਿੱਥੇ ਤੱਕ ਲੱਗਦਾ ਇਹ ਤੇਜਾ ਸਿੰਘ ਹੈ, ਇਹ ਤੇਜਾ ਸਿੰਘ ਨੇ ਕਿਹਾ ਹੋਇਆ। ਚਲੋ, ਇਹ ਮੈਂ ਕਲੀਅਰ ਕਰਕੇ ਦੱਸਾਂਗਾ ਤੁਹਾਨੂੰ। ਸੋ ਅੱਗੇ ਵਧਾਂਗੇ ਅਗਲੇ ਪ੍ਰਸ਼ਨ ਵੱਲ। ਦੁਲਹਨ ਇਕਾਂਗੀ ਨੇ ਪੰਜਾਬੀ ਡਰਾਮੇ ਨੂੰ ਇੱਕ ਨਵਾਂ ਸਿਧਾਂਤ ਦਿੱਤਾ ਹੈ, ਇਹ ਕਿਸ ਨੇ ਕਿਹਾ ਹੈ? ਇਸ ਦੀ ਜੋ ਆਪਸ਼ਨ ਹੈ ਉਹ ਬੀ ਸਹੀ ਹੈ, ਨੋਰਾ ਰਿਚਰਡ। ਨਾਟਕ ਨੂੰ ਜੀਵਨ ਦੀ ਨਕਲ ਕਿਸ ਨੇ ਕਿਹਾ ਹੈ? ਇਹਦੀ ਆਪਸ਼ਨ ਬੀ ਅਰਸਤੂ। ਸਿਖਰ ਤੇ ਖਲੋਤਾ ਬਾਦਸ਼ਾਹ ਕੁਲਵੰਤ ਸਿੰਘ ਵਿਰਕ ਨੂੰ ਕਿਸ ਨੇ ਕਿਹਾ ਹੈ? ਆਪਸ਼ਨ ਗੁਰਸ਼ਰਨ ਸਿੰਘ, ਸੰਤ ਸਿੰਘ ਸੇਖੋਂ, ਕਰਤਾਰ ਸਿੰਘ ਜਾਂ ਸੁਰਜੀਤ ਸੇਠੀ। ਇਹਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਸੀ ਆਪਸ਼ਨ ਕਰਤਾਰ ਸਿੰਘ ਦੁੱਗਲ ਕੀਤੀ ਹੈ, ਉਹ ਬਿਲਕੁਲ ਹੀ ਸਹੀ ਹੈ। ਸੋ ਇਹ ਸੀ ਅੱਜ ਦੇ 30 ਪ੍ਰਸ਼ਨ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਹੋਰ ਨਵੇਂ ਪ੍ਰਸ਼ਨ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ ਜਲਦ ਤੋਂ ਜਲਦ। ਸਾਡੇ ਚੈਨਲ ਨੂੰ ਲਾਈਕ ਤੇ subscribe ਕਰਨਾ ਨਾ ਭੁੱਲਿਓ ਤੇ ਹੋਰ ਇਸ ਤੋਂ।